ਸਭ ਕੁਝ ਦੇਣ ਵਾਲਾ ਵੀ ਉਹੀ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ ਸਾਢੇ ਤਿੰਨ ਸੌਵੇਂ ਸ਼ਤਾਬਦੀ ਸਮਾਰੋਹ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਸਰਕਾਰ ਵੱਲੋਂ ਬੜੇ ਧੂਮਧਾਮ ਦੇ ਨਾਲ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਅੱਜ ਉਹਦੀ ਆਰੰਭਤਾ ਦੇ ਲਈ ਅਸੀਂ ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਰੰਭਤਾ ਦੇ ਲਈ ਸਮੁੱਚੇ ਪੰਜਾਬ ਸਰਕਾਰ ਦੀ ਆਲਮੋਸਟ ਸਾਰੀ ਕੈਬਨਿਟ ਉਹ ਅੱਜ ਇੱਥੇ ਪਹੁੰਚੇ ਆ। ਉਹਨਾਂ ਦੀ ਉਹ ਸ਼ਹਾਦਤ ਜਿਹਨੇ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ, ਹੁਣ ਅਸੀਂ ਸਾਰੇ ਨਤਮਸਤਕ ਹੋਏ ਹਾਂ, ਅਰਦਾਸ ਕੀਤੀ ਹੈ ਔਰ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਕੀਰਤਨ ਦਰਬਾਰ ਹੈ ਉਹ ਵੀ ਹੋ ਰਹੇ ਨੇ ਔਰ ਜਿਹਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਔਰ ਸਮੁੱਚੀ ਕੈਬਨਿਟ ਉਹ ਸ਼ਮੂਲੀਅਤ ਕਰ ਰਹੀ ਹੈ। ਸਾਡੇ ਵੱਲੋਂ ਸਿਰਫ ਔਰ ਸਿਰਫ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਦਿਲੋਂ ਨਮਨ ਕਰ ਸਕੀਏ।
ਵਾਲਾ ਵੀ ਉਹ। ਸਤਨਾਮ ਸਤਨਾਮ।